ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਇੱਕ ਬਹੁਤ ਹੀ ਸੋਹਣੀ ਮੋਟੀਵੇਸ਼ਨਲ ਕਹਾਣੀ। ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਖੇਤ ਸੜਕ ਦੇ ਕਿਨਾਰੇ ਹੁੰਦਾ ਹੈ ਤਾਂ ਉਸ ਦੀ ਬਹੁਤ ਕੀਮਤ ਹੁੰਦੀ ਹੈ। ਜੇਕਰ ਦੁਕਾਨ ਸੜਕ 'ਤੇ ਹੁੰਦੀ ਹੈ ਤਾਂ ਉਸ ਦੀ ਬਹੁਤ ਕੀਮਤ ਹੁੰਦੀ ਹੈ। ਇੱਥੋਂ ਤੱਕ ਕਿ ਮਕਾਨ ਸੜਕ 'ਤੇ ਹੁੰਦਾ ਹੈ ਤਾਂ ਉਸ ਦੀ ਵੀ ਬਹੁਤ ਕੀਮਤ ਹੁੰਦੀ ਹੈ, ਪਰ ਕਦੇ ਕੋਈ ਇਨਸਾਨ ਸੜਕ 'ਤੇ ਹੁੰਦਾ ਹੈ ਤਾਂ ਉਸ ਦੀ ਕੋਈ ਕੀਮਤ ਨਹੀਂ ਹੁੰਦੀ। ਇੱਕ ਬਹੁਤ ਹੀ ਛੋਟੀ ਜਿਹੀ ਕਹਾਣੀ ਸੁਣਦੇ ਹਾਂ ਇੱਕ ਪੁਲਿਸ ਕਮਿਸ਼ਨਰ ਸਾਹਿਬ ਦੀ, ਜੋ ਰਿਟਾਇਰਡ ਹੋ ਚੁੱਕੇ ਸਨ। ਉਹਨਾਂ ਨੂੰ ਸਰਕਾਰੀ ਬੰਗਲਾ ਮਿਲਿਆ ਸੀ। ਉਹ ਛੱਡ ਕੇ ਉਹਨਾਂ ਨੇ ਉਸ ਮਕਾਨ ਵਿੱਚ ਆਉਣਾ ਪਿਆ ਜੋ ਉਹਨਾਂ ਨੇ ਕਈ ਸਾਲ ਪਹਿਲਾਂ ਇੱਕ ਸੁਸਾਇਟੀ ਵਿੱਚ ਖਰੀਦਿਆ ਸੀ। ਉਸ ਸ਼ਹਿਰ ਦੀ ਵੱਡੀ ਸੁਸਾਇਟੀ ਸੀ, ਨਾਮੀ ਸੁਸਾਇਟੀ ਸੀ। ਉੱਥੇ ਉਹਨਾਂ ਨੇ ਇੱਕ ਘਰ ਖਰੀਦਿਆ ਹੋਇਆ ਸੀ। ਉਸ ਵਿੱਚ ਆ ਕੇ ਸ਼ਿਫਟ ਹੋ ਗਏ। ਹੁਣ ਰਿਟਾਇਰਮੈਂਟ ਤੋਂ ਬਾਅਦ ਦੀ ਲਾਈਫ ਬਦਲ ਗਈ ਸੀ। ਸਵੇਰੇ ਸਵੇਰੇ ਉਹ ਵਾਕ 'ਤੇ ਚਲੇ ਜਾਂਦੇ ਸਨ, ਸ਼ਾਮ ਨੂੰ ਵਾਕ 'ਤੇ ਜਾਂਦੇ ਸਨ। ਜਦੋਂ ਸਵੇਰੇ ਸ਼ਾਮ ਵਾਕ ਦੇ ਲਈ ਉਹ ਘਰੋਂ ਬਾਹਰ ਨਿਕਲਦੇ ਸੀ ਤਾਂ ਆਲੇ ਦੁਆਲੇ ਕਿਸੇ ਨਾਲ ਗੱਲ ਨਹੀਂ ਕਰਦੇ ਸੀ, ਕਿਸੇ ਨੂੰ ਸਲਾਮ ਨਹੀਂ ਕਰਦੇ ਸਨ। ਹਮੇਸ਼ਾ ਇਸ ਘਮੰਡ ਵਿੱਚ ਰਹਿੰਦੇ ਸਨ ਕਿ ਮੈਂ ਪੁਲਿਸ ਕਮਿਸ਼ਨਰ ਹਾਂ, ਪਰ ਰਿਟਾਇਰ ਹੋ ਚੁੱਕੇ ਸਨ। ਕੋਈ ਉਹਨਾਂ ਨੂੰ ਵੀ ਫਿਰ ਨਹੀਂ ਸੀ ਬੁਲਾਉਂਦਾ। ਲੋਕਾਂ ਨੇ ਕੋਸ਼ਿਸ਼ ਕੀਤੀ ਇੱਕ ਦੋ ਵਾਰ, ਪਰ ਸਮਝ ਗਏ ਕਿ ਇਹ ਤਾਂ ਆਪਣੇ ਆਪ ਵਿੱਚ ਮਸਤ ਰਹਿੰਦੇ ਹਨ। ਸਮਝ ਗਏ ਤਾਂ ਕੋਈ ਉਹਨਾਂ ਨਾਲ ਗੱਲ ਵੀ ਨਹੀਂ ਸੀ ਕਰਦਾ। ਉਹ ਵੀ ਆਪਣੀ ਮਸਤੀ ਵਿੱਚ ਚੱਲਦੇ। ਇੱਕ ਦਿਨ ਕੀ ਹੋਇਆ, ਉਹ ਸ਼ਾਮ ਦੀ ਸੈਰ ਲਈ ਜਦੋਂ ਨਿਕਲੇ ਸਨ ਤਾਂ ਉਹਨਾਂ ਦੇ ਪੈਰਾਂ ਵਿੱਚ ਦਰਦ ਹੋਣ ਲੱਗਿਆ ਤਾਂ ਪਾਰਕ ਵਿੱਚ ਉਹ ਬੈਂਚ 'ਤੇ ਬੈਠ ਗਏ। ਉੱਥੇ ਹੀ ਕੋਲ ਇੱਕ ਬਜ਼ੁਰਗ ਬੈਠੇ ਹੋਏ ਸਨ। ਉਹਨਾਂ ਨੂੰ ਇਹ ਆਪਣੇ ਬਾਰੇ ਵਿੱਚ ਦੱਸਣ ਲੱਗੇ ਕਿ ਮੈਂ ਪੁਲਿਸ ਕਮਿਸ਼ਨਰ ਸੀ, ਇਹ ਸੀ, ਉਹ ਸੀ, ਮੈਨੂੰ ਮਿਲਣ ਲਈ ਬਹੁਤ ਲੋਕ ਆਉਂਦੇ ਸਨ, ਲਾਈਨ ਲੱਗੀ ਰਹਿੰਦੀ ਸੀ, ਵੱਡੇ ਵੱਡੇ ਨੇਤਾ ਆਉਂਦੇ ਸਨ। ਬੋਲਦੇ ਹੀ ਜਾ ਰਹੇ ਸਨ। ਉਹ ਨਾਲ ਵਾਲੇ ਜੋ ਸੱਜਣ ਸਨ, ਉਹ ਵੀ ਆਪਣੇ ਬਾਰੇ ਵਿੱਚ ਦੱਸਣਾ ਚਾਹ ਰਹੇ ਸਨ ਕਿ ਭਾਈ ਮੇਰੀ ਵੀ ਸੁਣ ਲੈ, ਮੈਂ ਕੌਣ ਸੀ। ਪਰ ਇਹਨਾਂ ਨੇ ਸੁਣੀ ਹੀ ਨਹੀਂ। ਇਹਨਾਂ ਦਾ ਦਿਮਾਗ ਜੋ ਸੀ ਸਾਰਾ ਖੋਇਆ ਹੋਇਆ ਸੀ ਆਪਣੀਆਂ ਕਹਾਣੀਆਂ ਵਿੱਚ, ਆਪਣੀਆਂ ਗੱਲਾਂ ਵਿੱਚ, ਆਪਣੇ ਕਿੱਸੇ ਸੁਣਾਉਣ ਵਿੱਚ। ਥੋੜ੍ਹੀ ਦੇਰ ਬਾਅਦ ਬੋਲੇ, ਚਲੋ ਹੁਣ ਚੱਲਦਾ ਹਾਂ, ਫਿਰ ਮਿਲਦੇ ਹਾਂ। ਕਹਿਣ ਲੱਗਿਆ, ਮੇਰੇ ਬੱਚੇ ਬਾਹਰ ਰਹਿ ਰਹੇ ਹਨ, ਇਸ ਲਈ ਇੱਥੇ ਰਹਿਣਾ ਪੈ ਰਿਹਾ ਹੈ, ਵਰਨਾ ਮੈਂ ਇੱਥੇ ਰਹਿੰਦਾ ਨਾ। ਉਹ ਬੋਲ ਬੂਲ ਕੇ ਚਲਾ ਜਾਂਦਾ ਹੈ। ਹੁਣ ਉਹਨਾਂ ਦਾ ਰੋਜ਼ ਦਾ ਹੀ ਇਹ ਰੂਟੀਨ ਹੋ ਗਿਆ ਸੀ। ਉਹ ਸ਼ਾਮ ਨੂੰ ਆਉਂਦੇ, ਆਪਣੇ ਕਿੱਸੇ ਸੁਣਾਉਂਦੇ, ਕਦੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਨਾਲ ਵਾਲੇ ਭਾਈ ਸਾਹਿਬ ਜੋ ਹਨ ਉਹ ਕੌਣ ਹਨ, ਕੀ ਹਨ, ਉਹਨਾਂ ਬਾਰੇ ਕੁਝ ਨਹੀਂ ਜਾਣਿਆ। ਬਸ ਆਪਣੀ ਸੁਣਾਉਂਦੇ ਤੇ ਚਲੇ ਜਾਂਦੇ। ਇੱਕ ਦਿਨ ਉਹ ਜੋ ਬਜ਼ੁਰਗ ਸਨ ਉਹਨਾਂ ਤੋਂ ਰਿਹਾ ਨਹੀਂ ਗਿਆ। ਉਹਨਾਂ ਨੇ ਬੋਲ ਦਿੱਤਾ ਕਿ ਭਾਈ ਸਾਹਿਬ, ਤੁਹਾਡੇ ਤੋਂ ਇੱਕ ਗੱਲ ਪੁੱਛਣੀ ਹੈ। ਬਲਬ ਜੇਕਰ ਬੁਝ ਜਾਂਦਾ ਹੈ ਤਾਂ ਉਸ ਦੀ ਕੀਮਤ ਕੀ ਰਹਿੰਦੀ ਹੈ? ਤਾਂ ਉਹ ਜੋ ਪੁਲਿਸ ਕਮਿਸ਼ਨਰ ਸਾਹਿਬ ਰਿਟਾਇਰ ਹੋ ਚੁੱਕੇ ਸਨ ਬੋਲੇ ਕਿ ਉਸ ਦੀ ਕੋਈ ਕੀਮਤ ਨਹੀਂ ਰਹਿੰਦੀ। ਉਹ ਬੋਲੇ, ਬਸ ਤੁਸੀਂ ਅਤੇ ਮੈਂ ਉਸ ਬੁੱਝੇ ਹੋਏ ਬਲਬ ਦੀ ਤਰ੍ਹਾਂ ਹਾਂ।
ਹੁਣ ਉਹ ਬਲਬ ਪੰਜ ਵਾਟ ਦਾ ਹੋਵੇ, ਦਸ ਵਾਟ ਦਾ ਹੋਵੇ, ਵੀਹ ਵਾਟ ਦਾ ਹੋਵੇ, ਸੌ ਦਾ ਹੋਵੇ, ਬੁਝਣ ਤੋਂ ਬਾਅਦ ਉਸ ਦੀ ਕੋਈ ਕੀਮਤ ਨਹੀਂ ਹੈ। ਇਹ ਰਿਟਾਇਰ ਕਮਿਸ਼ਨਰ ਸਾਹਿਬ ਇੱਕਦਮ ਗੁੱਸੇ ਵਿੱਚ ਆ ਗਏ, ਬੋਲੇ, ਬੋਲ ਕੀ ਰਹੇ ਹੋ ਤੁਸੀਂ, ਕੁਝ ਪਤਾ ਹੈ? ਬੋਲੇ, ਪੁਲਿਸ ਕਮਿਸ਼ਨਰ ਸੀ ਮੈਂ, ਜੇ ਵੋ। ਤਾਂ ਦੂਸਰਾ ਸੱਜਣ ਬੋਲਿਆ, ਭਾਈ ਸਾਹਿਬ, ਮੈਂ ਵੀ ਇਸੇ ਰਾਜ ਦੇ ਇੱਕ ਜ਼ਿਲ੍ਹੇ ਦਾ ਨਾਮ ਲਿਆ ਉਹਨਾਂ ਨੇ, ਉਸ ਕਮਿਊਨਿਟੀ ਤੋਂ ਦੋ ਵਾਰ ਸੰਸਦ ਰਹਿ ਚੁੱਕਿਆ ਹਾਂ। ਕਮਿਸ਼ਨਰ ਸਾਹਿਬ ਇੱਕਦਮ ਚੌਂਕ ਗਏ, ਬੋਲੇ, ਅੱਛਾ। ਉਹਨਾਂ ਦੇ ਚਿਹਰੇ ਦੇ ਭਾਵ ਬਦਲ ਗਏ, ਬੋਲੇ, ਉਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਬਲੂ ਸ਼ਰਟ ਵਾਲੇ, ਉਹ ਰੇਲਵੇ ਵਿੱਚ ਜਨਰਲ ਮੈਨੇਜਰ ਸਨ ਅਤੇ ਉਹ ਦੌੜਦੇ ਹੋਏ ਆ ਰਹੇ ਹਨ। ਭਾਈ ਸਾਹਿਬ ਬਹੁਤ ਵੱਡੇ ਵਿਗਿਆਨੀ ਸਨ, ਹੁਣ ਹੈ ਨਹੀਂ, ਮਤਲਬ ਸੀ ਰਿਟਾਇਰ ਹੋ ਚੁੱਕੇ ਹਨ। ਅਸੀਂ ਸਾਰੇ ਕਿਸੇ ਨਾ ਕਿਸੇ ਵੱਡੇ ਪਦ 'ਤੇ ਰਹੇ ਹਾਂ। ਇੰਨੇ ਵਿੱਚ ਵਰਮਾ ਜੀ ਉੱਥੋਂ ਨਿਕਲੇ, ਬੋਲੇ, ਇਹ ਬਿਜਲੀ ਵਿਭਾਗ ਵਿੱਚ ਬਹੁਤ ਵੱਡੇ ਅਧਿਕਾਰੀ ਸਨ। ਬੋਲੇ, ਸਾਹਿਬ, ਤੁਸੀਂ ਅਤੇ ਅਸੀਂ ਹੁਣ ਬੁਝੇ ਹੋਏ ਬਲਬ ਦੀ ਤਰ੍ਹਾਂ ਹੋ ਗਏ ਹਾਂ, ਹੁਣ ਅਸੀਂ ਜਗਦੇ ਹੋਏ ਬਲਬ ਨਹੀਂ ਹਾਂ। ਇਸ ਦੁਨੀਆ ਵਿੱਚ ਹਮੇਸ਼ਾ ਯਾਦ ਰੱਖਣਾ, ਜੋ ਕੀਮਤ ਹੈ, ਜੋ ਸਨਮਾਨ ਹੈ, ਉਹ ਉੱਗਦੇ ਹੋਏ ਸੂਰਜ ਦਾ ਹੀ ਹੈ। ਡੁੱਬਦੇ ਹੋਏ ਸੂਰਜ ਨੂੰ ਕੋਈ ਪ੍ਰਣਾਮ ਨਹੀਂ ਕਰਦਾ। ਉੱਗਦੇ ਸੂਰਜ ਦੇ ਬਾਰੇ ਵਿੱਚ ਹੀ ਸਭ ਗੱਲ ਕਰਦੇ ਹਨ। ਤਾਂ ਭਾਈ ਸਾਹਿਬ, ਤੁਸੀਂ ਆਪਣੀ ਆਪਣੀ ਦੱਸਦੇ ਰਹਿੰਦੇ ਹੋ, ਕਦੇ ਤੁਸੀਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਹਾਡੇ ਆਸ-ਪਾਸ ਕੌਣ ਰਹਿ ਰਿਹਾ ਹੈ। ਤੁਸੀਂ ਹਮੇਸ਼ਾ ਆਪਣਾ ਹੀ ਦੱਸਦੇ ਰਹਿੰਦੇ ਹੋ। ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਮਿਲਣ ਦੇ ਲਈ ਲੋਕ ਆਉਂਦੇ ਸਨ, ਹੁਣ ਕੋਈ ਆਉਂਦਾ ਹੈ ਕੀ? ਪੁਲਿਸ ਕਮਿਸ਼ਨਰ ਸਾਹਿਬ ਬੋਲੇ ਕਿ ਨਹੀਂ, ਹੁਣ ਤਾਂ ਕੋਈ ਨਹੀਂ ਆਉਂਦਾ। ਉਹ ਸੱਜਣ ਨੇ ਕਿਹਾ, ਬਸ ਇਹੀ ਜ਼ਿੰਦਗੀ ਹੈ, ਸਮੇਂ ਦਾ ਹੀ ਸਨਮਾਨ ਹੁੰਦਾ ਹੈ। ਛੋਟੀ ਜਿਹੀ ਕਹਾਣੀ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਚਾਹੇ ਜਿੰਨਾ ਮਰਜ਼ੀ ਮੈਡਲ ਜਿੱਤ ਲਓ, ਜਿੰਨੇ ਮਰਜ਼ੀ ਸਰਟੀਫਿਕੇਟ ਜਿੱਤ ਲਵੋ, ਅੰਤ ਵਿੱਚ ਪ੍ਰਮਾਣ ਪੱਤਰ ਮਿਲ ਜਾਂਦਾ ਹੈ, ਉਹ ਹੈ ਮ੍ਰਿਤਿਊ ਪ੍ਰਮਾਣ ਪੱਤਰ ਅਤੇ ਸਭ ਨੂੰ ਮਿਲੇਗਾ। ਇਸ ਲਈ ਇਸ ਤੋਂ ਪਹਿਲਾਂ ਮ੍ਰਿਤਿਊ ਪ੍ਰਮਾਣ ਪੱਤਰ ਮਿਲ ਜਾਵੇ, ਆਪਣੇ ਜੀਵਨ ਨੂੰ ਸੁਧਾਰਨਾ, ਆਪਣੇ ਅੰਦਰ ਬਦਲਾਵ ਲਿਆਉਣਾ ਸ਼ੁਰੂ ਕਰੋ। ਛੋਟੀ ਜਿਹੀ ਕਹਾਣੀ ਬਸ ਇਹੀ ਸਿਖਾਉਂਦੀ ਹੈ। ਧੰਨਵਾਦ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।